Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਬਟਾਲਾ ਪਹੁੰਚੇ, ਜਿੱਥੇ ਹਲਕਾ ਪ੍ਰਧਾਨ ਨਰੇਸ਼ ਮਹਾਜਨ ਦੀ ਅਗਵਾਈ ਵਿੱਚ ਵੱਡੀ ਗਿਣਤੀ ਵਿੱਚ ਪਾਰਟੀ ਦੇ ਆਗੂਆਂ, ਵਰਕਰਾਂ ਅਤੇ ਆਮ ਜਨਤਾ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਇਸ ਮੌਕੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਵੱਡੀ ਗਿਣਤੀ ਵਿੱਚ ਨੌਜਵਾਨ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ, ਜਿਨ੍ਹਾਂ ਦਾ ਚੀਮਾ ਵੱਲੋਂ ਸਵਾਗਤ ਕੀਤਾ ਗਿਆ ਅਤੇ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਖਾਸ ਗੱਲਬਾਤ ਦੌਰਾਨ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਉਹ ਹਲਕਾ ਗੁਰਦਾਸਪੁਰ ਵਿੱਚ ਹਰ ਜਗ੍ਹਾ ਜਾ ਰਹੇ ਹਨ ਅਤੇ ਜਨਤਾ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਸਹਿਯੋਗ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਖਤਮ ਕਰਨ ਦੀ ਗੱਲ ਕਰਦੀ ਸੀ, ਅੱਜ ਉਹਨਾਂ ਦੇ ਹੀ ਦਿੱਲੀ ਦੇ ਮੁੱਖ ਮੰਤਰੀ ਭ੍ਰਿਸ਼ਟਾਚਾਰ ਵਿੱਚ ਘਿਰੇ ਨਜ਼ਰ ਆ ਰਹੇ ਹਨ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਤੋਂ ਲੋਕ ਅੱਕ ਚੁੱਕੇ ਹਨ ਅਤੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਚਾਹੁੰਦੇ ਹਨ। ਇਸ ਮੌਕੇ ਜਦੋਂ ਨੌਜਵਾਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡਾ YouTube channel subscribe ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ MS ਰਾਜਾ ਦੀ ਇਹ ਖਾਸ ਰਿਪੋਰਟ।
ਦਿਨ ਦਾ ਮੈਂ ਇਸ ਲੋਕ ਸਭਾ ਹਲਕੇ ਦੇ ਵਿੱਚ ਇਲੈਕਸ਼ਨ ਦਾ ਕੰਮ ਸ਼ੁਰੂ ਕੀਤਾ। ਬਹੁਤ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ, ਕਾਂਗਰਸ ਤੇ ਬਾਕੀ ਪਾਰਟੀਆਂ ਦੇ ਵੱਡੀ ਗਿਣਤੀ ਦੇ ਵਿੱਚ ਆਗੂ ਤੇ ਵਰਕਰ ਸਾਹਿਬਾਨ ਆਪੋ ਆਪਣੀਆਂ ਪਾਰਟੀਆਂ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕਰ ਰਹੇ। ਅੱਜ ਬਟਾਲਾ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਨੌਜਵਾਨ, ਜਿਹੜੇ ਪਿਛਲੇ ਸਮਿਆਂ ਦੇ ਵਿੱਚ ਕੇਜਰੀਵਾਲ ਨੇ ਜਿਹੜਾ ਉਸ ਵੇਲੇ ਗੁੰਮਰਾਹਕੁੰਨ ਪ੍ਰਚਾਰ ਕੀਤਾ ਸੀ, ਉਹਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਦੇ ਨਾਲ ਖੜ੍ਹ ਗਏ ਸੀ। ਅੱਜ ਦਰਜਨਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੌਜਵਾਨਾਂ ਨੇ, ਜਿਹਦੇ ਵਿੱਚ ਸਾਡੀਆਂ ਬੀਬੀਆਂ ਵੀ ਨਾਲ ਸ਼ਾਮਲ ਹੋਈਆਂ, ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਮੈਂ ਸਾਰਿਆਂ ਦਾ ਸਵਾਗਤ ਕਰਦਾ, ਜੀ ਆਇਆਂ ਨੂੰ ਆਖਦਾ ਔਰ ਇਸ ਗੱਲ ਦਾ ਭਰੋਸਾ ਦਿਵਾਉਂਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਪੂਰਾ ਮਾਣ ਸਨਮਾਨ ਕੀਤਾ ਜਾਏ। ਇੱਥੇ ਸ਼ਮੀ ਜੀ ਵੀ ਹਾਜ਼ਰ ਹੈ, ਸੁੱਖਾ ਜੀ ਵੀ ਹਾਜ਼ਰ ਹੈ, ਓਪੀ ਸਾਹਿਬ ਵੀ ਹਾਜ਼ਰ ਹੈ, ਬਾਕੀ ਸਾਰੇ ਉਹਨਾਂ ਦੇ ਸਾਥੀ ਪੰਨੂ ਸਾਹਿਬ, ਸਭ ਦਾ ਮੈਂ ਧੰਨਵਾਦ ਕਰਦਾ। ਦੇਖੋ, ਬਟਾਲੇ ਤੋਂ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਮੌਜੂਦਾ ਐਮਐਲਏ ਹੈ ਸ਼ੈਰੀ ਕਲਸੀ, ਉਹ ਲੋਕ ਸਭਾ ਦਾ ਉਮੀਦਵਾਰ। ਜਦੋਂ ਉਹਦੇ ਆਪਣੇ ਸ਼ਹਿਰ ਦੇ ਲੋਕੀ ਉਹਨੂੰ ਛੱਡ ਰਹੇ ਆ, ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ, ਤੇ ਇਹ ਬਹੁਤ ਵੱਡਾ ਬਾਕੀ 9 ਹਲਕਿਆਂ ਵਾਸਤੇ ਇੱਕ ਸੰਦੇਸ਼ ਹੈ ਇਹਨਾਂ ਲੋਕਾਂ ਦਾ ਕਿ ਇਹ ਬੰਦਾ ਸਾਡੀਆਂ ਭਾਵਨਾਵਾਂ ਦੇ ਉੱਤੇ ਪੂਰਾ ਨਹੀਂ ਉਤਰਿਆ, ਕਿਉਂਕਿ ਗੱਲਾਂ ਤਾਂ ਕਰਦੇ ਸੀ ਇਮਾਨਦਾਰੀਆਂ ਦੀ। ਅੱਜ ਸਿਵਾਏ ਬੇਈਮਾਨੀ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਵਿੱਚ ਹੋਰ ਕੁਝ ਵੀ ਤੁਹਾਨੂੰ ਨਜ਼ਰ ਨਹੀਂ ਆਉਂਦਾ। ਅਰਵਿੰਦ ਕੇਜਰੀਵਾਲ ਖੁਦ ਭ੍ਰਿਸ਼ਟਾਚਾਰ ਦੇ ਵੱਡੇ ਸਕੈਂਡਲ ਦੇ ਵਿੱਚ ਅੰਦਰ ਹੈ। ਉਹਦੇ ਸਾਥੀ ਮੰਤਰੀ ਜਿਨ੍ਹਾਂ ਨੂੰ ਦੇਸ਼ ਭਗਤ ਦੱਸਦੇ ਹੁੰਦੇ ਸੀ, ਉਹ ਵੀ ਸਾਰੇ ਅੰਦਰ ਹੈ। ਇੱਥੇ ਵੀ ਸ਼ਰਾਬ ਦਾ ਬੜਾ ਵੱਡਾ ਘੁਟਾਲਾ ਹੋਇਆ, ਜਿਹਦੀ ਸੀਬੀਆਈ ਇਨਕੁਆਇਰੀ ਚੱਲ ਰਹੀ ਹੈ। ਥੋੜ੍ਹੀ ਦੇਰ ਤੱਕ ਪੰਜਾਬ ਦੇ ਮੰਤਰੀ ਵੀ ਅੰਦਰ ਹੋਣਗੇ। ਇਸ ਕਰਕੇ ਜਨਤਾ ਦੇ ਨਾਲ ਇਹਨਾਂ ਨੇ ਬੜਾ ਵੱਡਾ ਧੋਖਾ ਕੀਤਾ ਤੇ ਲੋਕਾਂ ਦੇ ਨਾਲ ਫਰਾਡ ਕੀਤਾ। ਦੂਜਾ ਹੁਣ ਫਰਾਡ ਕਰ ਰਹੀ ਹੈ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਗੁਪਤ ਸਮਝੌਤਾ ਕਰਕੇ, ਕਿਉਂਕਿ ਦਿੱਲੀ ਦੇ ਵਿੱਚ ਤੇ ਸਮਝੌਤਾ ਖੁੱਲ੍ਹਾ ਆ। ਪਰਸੋਂ ਭਗਵੰਤ ਮਾਨ ਜੀ ਦੀ ਫੋਟੋ ਛਪੀ ਸੀ, ਉੱਥੇ ਬਾਹਾਂ ਜਦੋਂ ਉੱਚੀਆਂ ਕਰਦੇ ਆ, ਇੱਕ ਬਾਂਹ ਭਗਵੰਤ ਮਾਨ ਦੀ ਹੁੰਦੀ ਹੈ, ਇੱਕ ਕਿਸੇ ਕਾਂਗਰਸੀ ਲੀਡਰ ਨੇ ਫੜੀ ਹੁੰਦੀ ਹੈ। ਉੱਥੇ ਇਹਨਾਂ ਦਾ ਖੁੱਲ੍ਹੇਆਮ ਸਮਝੌਤਾ ਔਰ ਇੱਥੇ ਇਹਨਾਂ ਦਾ ਗੁਪਤ ਸਮਝੌਤਾ, ਕਿਉਂਕਿ ਇੱਥੇ ਡਰਦੇ ਆ ਦੋਨੇ ਕਿ ਬਦਨਾਮੀ ਦੋਨਾਂ ਸਰਕਾਰਾਂ ਦੀ ਇੰਨੀ ਹੋਈ ਹੈ, ਕਾਂਗਰਸ ਦੀ ਵੀ ਤੇ ਆਮ ਆਦਮੀ ਪਾਰਟੀ ਦੀ ਵੀ, ਜੇ ਇਕੱਠੇ ਹੋ ਗਏ ਤੇ ਫਿਰ ਭੁਚਾਲ ਆ ਜਾਣਾ। ਇੱਥੇ ਲੁਕ ਲੁਕ ਕੇ ਰਾਤ ਨੂੰ ਮਿਲਦੇ ਆ ਤੇ ਦਿੱਲੀ ਜਾ ਕੇ ਖੁੱਲ੍ਹ ਕੇ ਸਮਝੌਤਾ ਕਰਦੇ ਆ। ਪਰ ਜਨਤਾ ਇਹਨਾਂ ਦੇ ਜਿਹੜੇ ਇਹ ਗੁਪਤ ਸਮਝੌਤੇ ਆ, ਉਹਦੇ ਤੋਂ ਸੁਚੇਤ ਹੈ ਔਰ ਸ਼੍ਰੋਮਣੀ ਅਕਾਲੀ ਦਲ ਦਾ ਕਾਫਲਾ ਜਿਹੜਾ ਦਿਨੋਂ ਦਿਨ ਅੱਗੇ ਵਧ ਰਿਹਾ ਔਰ ਇਹ ਜਿੱਤ ਵਾਲੇ ਪਾਸੇ ਵਧੇਗਾ।
ਆਮ ਆਦਮੀ ਪਾਰਟੀ ਛੱਡ 2 ਸਾਲ ਹੋ ਗਏ ਸਰ, ਸਾਡਾ ਕੋਈ ਕੰਮ ਹੀ ਨਹੀਂ ਹੋਇਆ। ਸਾਡੇ ਕਿਸੇ ਵੀ ਮੁੰਡੇ ਦਾ, ਆਪੇ 25-30 ਜਣਿਆਂ ਦਾ ਗਰੁੱਪ ਹੈ ਸਾਡਾ, ਸਾਡਾ ਇੱਕ ਬੰਦੇ ਦਾ ਵੀ ਕੰਮ ਨਹੀਂ ਹੋਇਆ। ਅਕਾਲੀ ਦਲ ਦੀ ਆਪਣਾ ਆਈ ਸਰਕਾਰ ਤੇ ਕੰਮ ਹੁਣ ਸਾਰੇ ਸਾਡੇ ਮੁਹੱਲੇ ਦੇ।
ਬਟਾਲਾ 'ਚ ਖੜ੍ਹੇ ਹਾਂ, ਜਿੱਥੇ ਵੱਡੀ ਗਿਣਤੀ ਵਿੱਚ ਨੌਜਵਾਨ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਹਨ ਔਰ ਹਲਕਾ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੇ ਉਹਨਾਂ ਨੂੰ ਖੁਦ ਪਾਰਟੀ ਸ਼ਾਮਲ ਕੀਤਾ। ਆਓ ਗੱਲਬਾਤ ਕਰਦੇ ਹਾਂ ਕਿੰਨਾ ਕਾਰਨਾਂ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਛੱਡਿਆ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ?
ਸਰਦਾਰ ਵਿੰਦਰ ਸਿੰਘ ਜੀ।
ਤੁਹਾਡਾ ਕਿਹੜਾ ਇਲਾਕਾ ਬਟਾਲੇ 'ਚ?
ਸਾਡਾ ਸ਼ੁਕਰਪੁਰਾ ਜੀ ਬਟਾਲੇ 'ਚ।
ਕੀ ਕਹਿਣਾ ਚਾਹੁੰਦੇ ਅੱਜ ਸ਼ਾਮਲ ਹੋਏ ਹੋ ਸ਼੍ਰੋਮਣੀ ਅਕਾਲੀ ਦਲ 'ਚ?
ਕਹਿਣਾ ਕੀ ਹੈ ਵੀ 2.5 ਸਾਲ ਬੀਤ ਗਏ ਆ, ਜਿਤਾ ਕੇ ਭੇਜਿਆ ਸੀ, ਪੂਰੀ ਲੀਡ ਦੇ ਕੇ ਭੇਜਿਆ ਸੀ ਸ਼ੁਕਰਪੁਰਿਓਂ। ਇੱਕ ਵਾਰੀ ਸਾਨੂੰ ਆਣ ਕੇ ਨਾ ਨੇ ਮੁਹੱਲਾ ਪੁੱਛਿਆ, ਨਾ ਨੇ ਗਲੀ ਪੁੱਛੀ। ਗਲੀਆਂ ਵੇਖ ਲਓ ਟੁੱਟੀਆਂ ਜੇ। 50 ਵਾਰੀ ਜਾ ਕੇ ਭਾਈਆਂ ਸਾਹਿਬ ਕੋਲ ਜਾ ਕੇ ਗਲੀਆਂ ਬਣਵਾਈਆਂ ਮੈਂ ਆਪਣੀਆਂ। ਆਮ ਆਦਮੀ ਪਾਰਟੀ ਨੇ ਕਿਸੇ ਨੇ ਨਹੀਂ ਬਣਾ ਕੇ ਦਿੱਤੀਆਂ। ਤੇ ਫਿਰ ਦੁੱਖ ਤੋਂ ਮਾਰਾ ਹੁਣ ਦੀ ਇੱਧਰ ਆਏ ਆ ਵੀ ਜਦੋਂ ਸੁਣਨੀ ਕਿਸੇ ਨੇ ਨਹੀਂ, ਤੇ ਫਿਰ ਹੁਣ ਜਿੱਥੇ ਕੋਈ ਸੁਣਦਾ ਉੱਥੇ ਬੰਦਾ ਜਾਂਦਾ ਜੀ।
ਇੱਕ ਵਾਰੀ ਕੈਮਰਾ ਘੁਮਾ ਦਿਓ। ਇਹ ਨੌਜਵਾਨ ਅਜੇ ਵੱਡੀ ਗਿਣਤੀ 'ਚ ਨੌਜਵਾਨ ਜਿਹੜੇ ਆ ਚੀਮਾ ਸਾਹਿਬ ਦੇ ਨਾਲ ਚਲੇ ਗਏ ਨੇ, ਪਰ ਇਹ ਜਿੰਨੇ ਨੌਜਵਾਨ ਇੱਥੇ ਖੜ੍ਹੇ ਆ, ਵਾਰੋ ਵਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਜੀ?
ਅਮਨਵੀਰ ਸਿੰਘ, ਲੱਕੀ ਮੱਲੀ ਕਹਿੰਦੇ ਮੈਨੂੰ ਜੀ।
ਲੱਕੀ ਭਾਜੀ, ਜਿੱਥੇ ਮੌਜੂਦਾ ਸਰਕਾਰ ਤੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਅਸੀਂ 2-2.5 ਸਾਲ 'ਚ ਵਿਕਾਸ ਹੀ ਬੜਾ ਕੀਤਾ, ਤੇ ਤੁਸੀਂ ਕਹਿ ਰਹੇ ਹੋ ਕੰਮ ਹੀ ਨਹੀਂ ਹੋਏ।
ਕੋਈ ਕੰਮ ਨਹੀਂ ਹੋਇਆ। ਤੁਸੀਂ ਅੱਖੀਂ ਵੇਖੋ, ਕੈਮਰੇ ਤੁਹਾਡੇ ਕੋਲ ਆ, ਜਾ ਕੇ ਸੜਕਾਂ ਵੇਖੋ।
ਦੇਖੋ ਜਾ ਕੇ ਕਿੱਡੇ ਕਿੱਡੇ ਟੋਏ ਆ ਮੱਲੀ ਮਾਰਕੀਟ 'ਚ, ਕੋਈ ਵੇਖ ਲਓ ਜੀ, ਪੱਕੀਆਂ ਰੋਡਾਂ ਆਣ ਕੇ ਤੋੜ ਕੇ ਸੀਵਰੇਜ ਦੇ ਬਹਾਨੇ।
ਮੱਲੀ ਮਾਰਕੀਟ ਦੀਆਂ ਹੀ ਵੇਖ ਲਓ ਗਲੀਆਂ।
ਠੀਕ ਆ ਜੀ, ਨਵਾਂ ਇੱਕ 6 ਫੁੱਟ ਦਾ ਪੈਪ ਪਾ ਕੇ ਤੇ ਪੱਕੀਆਂ ਸੜਕਾਂ ਜਿਹੜੀਆਂ ਰੇਤ ਬਜਰੀ ਵਾਲੀਆਂ ਬਣੀਆਂ ਸੀ, ਲੁੱਕ ਵਾਲੀਆਂ ਵੀ ਨਹੀਂ, ਉਹ ਵੀ ਟੋਏ ਪਾਤੇ, ਪੱਟਤੀਆਂ।
ਟੋਏ
ਪਰ ਸਰਕਾਰ
ਅਸੀਂ ਇਸ ਸਰਕਾਰ ਕੋਲ ਗਏ ਸੀ, ਆਮ ਪਾਰਟੀ ਵਾਲਿਆਂ ਕੋਲ, ਇਹਨਾਂ ਸਾਡੀ ਸੁਣਵਾਈ ਨਹੀਂ ਕੀਤੀ, ਸਾਡੇ ਉੱਤੇ ਅੱਤਿਆਚਾਰ ਹੀ ਕੀਤੇ ਜਿੰਨੇ ਕੀਤੇ ਆ।
ਪਰ ਉਹ ਤਾਂ ਕਹਿ ਰਹੇ ਕਿ ਇਹ ਬੜਾ ਘੱਟ ਸਮਾਂ ਹੋਇਆ ਤੇ ਸਾਨੂੰ 70 75 ਸਾਲ ਤੋਂ ਸਿਸਟਮ ਖਰਾਬ ਮਿਲਿਆ ਸੀ, ਹੌਲੀ ਹੌਲੀ ਠੀਕ ਕਰ ਰਹੇ ਹਾਂ।
ਨਹੀਂ ਨਹੀਂ ਜੀ, ਇਹ ਗਲਤ ਗੱਲ ਆ।
ਉਹ ਜੀ 2.5 ਸਾਲ ਕੋਈ ਘੱਟ ਸਮਾਂ ਨਹੀਂ ਹੁੰਦਾ 2.5 ਸਾਲ।
2.5 ਸਾਲ 'ਚ 250 ਕੋਠੀ ਬਣਾ ਦਈਦੀ ਆ, ਕੱਲਾ ਮਿਸਤਰੀ ਵੀ ਠੇਕੇ ਤੇ ਲਾਈਏ ਤੇ। ਕੀ ਕੀਤਾ ਇਹਨਾਂ ਨੇ?
ਇੱਕ ਇੱਟ ਨਹੀਂ ਲਾਈ ਕਿਤੇ।
ਅੱਜ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ ਹੋ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਕੋਈ ਵੀ ਵਾਅਦੇ ਪੂਰੇ ਕਰਨਗੇ ਤੁਹਾਡੇ, ਜਿਹੜੇ ਰੁਕੇ ਕੰਮ ਪੂਰੇ ਕਰਨਗੇ?
ਚੀਮਾ ਸਾਹਿਬ ਜੀ ਪੂਰਾ ਦੇ ਕੇ ਗਏ ਸਾਨੂੰ ਸਹਿਯੋਗ ਕਿ ਜੋ ਕਹੋਗੇ ਉਹ ਕਰਾਂਗੇ, ਤੇ ਬਹੁਤ ਧੰਨਵਾਦ ਹੈ ਚੀਮਾ ਸਾਹਿਬ ਦਾ ਕਿ ਉਹਨਾਂ ਨੇ ਨਿਮਾਣਿਆਂ ਦਾ ਖਿਆਲ ਵੀ ਰੱਖਿਆ।
ਇਹ
ਤੇ ਚਲੋ ਦੇ ਕੇ ਗਏ ਆਸ਼ਵਾਸਨ, ਜੋ ਆਂਦੇ ਅਸੀਂ ਕਰਾਂਗੇ, ਜਿੱਥੇ ਆਂਦੇ ਮਰਜ਼ੀ ਆਓ, ਤੁਹਾਨੂੰ ਮਿਲਾਂਗੇ, ਕਰਾਂਗੇ ਕੰਮ ਤੁਹਾਡੇ ਸਾਰੇ ਪਹਿਲ ਦੇ ਆਧਾਰ ਤੇ ਹੋਣਗੇ ਜੀ।
ਪਰ ਭਾਜੀ, ਇਲੈਕਸ਼ਨ ਦੌਰਾਨ ਹੁੰਦਾ ਨਾ ਕਿ ਹਰ ਲੀਡਰ ਆਉਂਦਾ ਮੁਹੱਲੇ 'ਚ, ਸਭ ਨੂੰ ਮਿਲਦਾ, ਵਾਅਦੇ ਵੀ ਕਰਦਾ, ਪਿਛਲਿਆਂ ਨੇ ਵੀ ਕੀਤੇ, ਉਹ ਤੋਂ ਪਿਛਲਿਆਂ ਨੇ ਵੀ ਕੀਤੇ ਆ। ਭਾਰਤ ਦੀ ਰਾਜਨੀਤੀ ਇੱਦਾਂ ਦੀ ਹੋ ਗਈ ਹੈ, ਤੇ ਕੀ ਕਹਿ ਹੁਣ ਯਕੀਨ ਕਰੋਗੇ ਤੁਸੀਂ?
ਨਹੀਂ ਜੀ, ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਤੇ ਯਕੀਨ ਹੈ। ਪਹਿਲਾਂ ਇਹਨਾਂ ਨੇ ਬਥੇਰਾ ਕਰ, ਪਹਿਲਾਂ ਇਹਨਾਂ ਦਾ ਹੀ ਕੰਮ ਹੋਇਆ ਅੱਜ ਤੱਕ।
ਜੀ, ਉਹ ਨੌਜਵਾਨ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਕਾਫੀ ਨਾਰਾਜ਼ ਨਜ਼ਰ ਆ ਰਹੇ ਹਨ, ਅੱਜ ਉਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਪੱਲਾ ਫੜਿਆ ਹੈ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਕਰਾਂਗੇ। ਵੇਖਦੇ ਰਹੋ ਚੈਨਲ ਦਾ RN news.